ਮੇਰੇ 9 ਸਾਲ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਨੇ ਕਿਸ ਤਰ੍ਹਾਂ ਡੈਥ ਹੋਇਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਤੇ ਉਹ ਸਾਸ ਸਤੇ ਨਨਾਨ ਤੋਂ ਸ਼ੁਰੂ ਤੋਂ ਇਹਨਾਂ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਂਜਾ ਬਾਂਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਇਹ ਮੇਰੇ ਘਰ ਵਾਲੇ ਦੀ ਜਦ ਆ ਮੇਰੇ ਘਰ ਵਾਲੇ ਦੇ ਨਾਮ ਤੇ ਇਹ ਗੁੱਸਾ ਲੈ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇ ਨਹੀਂ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲੇ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਿਆ ਔਰ ਉਹਨਾਂ ਨੂੰ ਮੈਨੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਗ ਦੀ ਡੈਥ ਹੋ ਗਈ ਆ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰ ਥੱਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕੋਈ ਇੰਦਾ ਦੀ ਹਰਕਤ ਕਰੀ ਨਹੀਂ ਸਕਦਾ ਜਿਹੜਾ ਆਪਣੇ ਆਪ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹਦੇ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਨੂੰ ਭੈਣ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ ਦੋਨਾਂ ਤਰ੍ਹਾਂ ਲੋਨ ਤਰਕਾਸਤਾ ਇਹ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਇਹ ਪ੍ਰੋਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਹੈ ਤੇ ਸਾਰਾ ਪਰਿਵਾਰ ਹਨਿਕੀ ਲੰਦਾ ਦੀਪਿਕਾ ਗੁਪਤਾ ਕਿਤੇ ਗਈ ਅੰਮ੍ਰਿਤਸਰ ਸਾਡਾ ਚੌਂਕ ਕੀ ਗੱਲ ਹੋ ਗਈ ਤੁਹਾਡੇ ਸੋਹਣਿਆਂ ਤੋਂ ਕੀ ਕੈਲਿਬ੍ਰੇਸ਼ਨ ਕਰਦੇ ਜਾ ਹੋਇਆ ਯਾਰ ਇਹ ਤੁਹਾਡੇ ਸੋਹਣਿਆਂ ਨੂੰ ਸਾਤੂ ਖਾਤਰ ਜੀ ਉਹ ਵਾਲੇ ਜਿਹੜੇ ਪਤੀ ਸਾਡੇ ਦਰਦ ਚਾਰਕ ਕਰਾਏ ਸਰ ਮੈਨੂੰ ਕੁਝ ਨਹੀਂ ਪਤਾ ਮੈਂ 12 ਫਰਵਰੀ ਤੋਂ ਆਪਣੇ ਪੇਕੇ ਘਰ ਰੈਰੀ ਸਿੰਘੀ ਮੇਰੇ 9 ਸਾਲਾਂ ਬਾਅਦ ਬੱਚਾ ਹੋਇਆ ਸੀ ਤੇ ਮੇਰੇ ਹਸਬੰਦ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਨੇਪਾ ਕਰਿਓ ਅਸੀਂ ਬਹੁਤ ਖੁਸ਼ ਸੀ ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ ਕੀ ਨਹੀਂ ਹੋਇਆ ਮੇਰੇ ਹਸਬੰਦ ਨੇ ਕਿਸ ਤਰ੍ਹਾਂ ਡੈਥ ਹੋਈਆ ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨਲ ਦੀਆਂ ਗੋਲੀਆਂ ਵੀ ਨਹੀਂ ਮੈਨੂੰ ਵਰਤਨ ਦਿੰਦੇ ਸੀਗੇ ਉਹ ਤਾਂ ਬਹੁਤ ਜ਼ਿਆਦਾ ਇਸ ਤੋਂ ਪ੍ਰਤੀ ਕੌਂਸ਼ੀਅਸ ਸੀਗੇ ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਰਟ ਆ ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਰ ਰਖਵਾਇਆ ਹੋਇਆ ਵਾ ਤਾਂ ਤੁਸੀਂ ਆਈਓ ਤੇ ਇਸ ਲਈ ਮੈਨੂੰ ਪੂਰਾ ਉਪਰ ਉੱਕੇ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਨ ਦਾ ਹੱਥ ਆ ਕਿਉਂਕਿ ਸਰ ਨਨਾਨ ਮੇਰੀ ਬਹੁਤ ਲਾਲਚੀ ਸੀ ਉਹ ਪਹਿਲੇ ਹੀ 2 ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ 2 ਲੱਖ ਰੁਪਿਆ ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ ਬਾਰ ਕਹੀ ਜਾ ਰਹੀ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ ਅੱਧਾ ਹਿੱਸਾ ਦੇ ਤੇ ਮੇਰੇ ਹਸਬੰਦ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ ਜਦੋਂ ਮੇਰੇ ਹਸਬੰਦ ਦੀ ਡੈਥ ਹੋ ਗਈ ਆ ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ ਮੇਰਾ ਸੋਨਾ ਸੀ ਉਹ ਸਾਰਾ ਲੈ ਗਈ ਆ ਮੋਬਾਈਲ ਵੀ ਲੈ ਗਈ ਆ ਔਰ ਕੱਲ ਮੈਨੂੰ ਪਤਾ ਚੱਲਦਾ ਆ ਕਿ ਉਹ AC ਵੀ ਲੈ ਕੇ ਗਈ ਆ ਸਾਡੇ ਦੋ AC ਲੱਗੇ ਹੋਏ ਸੀਗੇ نیچے ਦੁਕਾਨ ਤੇ ਇੱਕ ਉੱਪਰ ਕਮਰੇ 'ਚ ਤੇ ਉਹਨਾਂ ਦੀ ਬਾਈਕ ਪਈ ਹੋਈ ਸੀ ਉਹ ਲੈ ਗਈ ਆ ਤੇ LCD ਲਾ ਕੇ ਲੈ ਗਈ ਆ ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ ਹੁਣ ਮੇਰਾ ਚਾਹੀਦੇ ਦਾ ਬੱਚਾ ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਕਿੱਥੇ ਜਾਵਾ ਕਿ ਉਹ ਵੀ ਦਾਦ ਮਾ ਜਵਾੜੀ ਕਿਉਂ ਕਰੀ ਸਾਥ ਨਾਲ ਮੈਨੂੰ ਮਾਲ ਮਨ ਕਿਉਂ ਕਿ ਸਰ ਮੇਰੇ ਪਹਿਲਾ ਸ਼ੁਰੂ ਤੋਂ ਬੱਚਾ ਨਹੀਂ ਸੁੰਦਰ ਸੀ ਤੇ ਮੈਨੂੰ ਤਾਰਨੇ ਮੇਰੇ ਮਾਰਦੇ ਸੀਗੇ ਕਹਿੰਦੇ ਸੀਗੇ ਕਿ ਨਹੀਂ ਹੁਣਾ ਤੁਸੀਂ ਇੱਥੋਂ ਚਲ ਜਾਓ ਮੈਂ ਤੇ ਮੇਰੇ ਹਸਬੰਦ ਨੇ ਅਲੱਗੇ ਸੀ ਘਰ ਬਣਾਇਆ ਸੀ ਦੁਕਾਨ ਦੇ ਉੱਪਰ ਅਸੀਂ ਬੜੇ ਖੁਸ਼ੀ ਖੁਸ਼ੀ ਜਿਾਰੇ ਸੀਗੇ ਜਦੋਂ ਮੈਨੂੰ ਇਸ਼ਾਰੇ ਤੋਂ ਦਤ ਤੋਗੀ ਤੇ ਮੇਰੇ ਨਾਲ ਹਸਬੰਦ ਮੈਨੂੰ ਉੱਧਰ ਲੈ ਗਏ ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਐਥੋਂ ਤੱਕ ਕੀ ਕਪੜਾ ਵੀ ਨਹੀਂ ਹੈਗਾ ਉਹ ਵੀ ਮੇਰੀ ਇੱਥੇ ਬੇ ਹੋਏ ਸੋਰੀਆ ਵਲ ਮੈਨੂੰ ਚੁੱਕਣ ਵੀ ਨਹੀਂ ਦੇ ਰਹੀ ਉਸ ਜੇ ਵਾਰ ਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਕਰਾਂ ਤੁਹਾਨੂੰ ਪਾਣੀ ਵਾਲੇ ਹਾਂਜੀ ਸਰ ਮੈਂ ਦਿੱਤੀ ਸੀ ਸ਼ਿਕਾਇਤ ਪਰ ਕੋਈ ਕਾਰਵਾਈ ਹੋ ਰਹੀ ਜੇ ਮੈਂ ਸ਼ਾਟੇ ਚੋਂਗ ਜਾਣੀ ਹੈ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਲੈਥ ਹੋਈ ਬਿਆਸ ਜਾਓ ਜੇ ਬਿਆਸ ਨਹੀਂ ਤੇ ਬਿਆਸ ਵਾਲੇ ਕਹਿੰਦੇ ਸ਼ਾਟੇ ਜਾਓ ਤੇ ਕਿਹਾ ਨਹੀਂ ਸ਼ਾਟੇ ਵਾਲੋ ਵੀ ਲੈ ਆਸ ਮੈਨੂੰ ਸ਼ਾਟੇ ਲਾ ਕੇ ਜੀ ਠਾਣਾ ਚੜ੍ਹਦੇ ਹਾਂਜੀ ਸਰ ਮੈਂ ਕਿਆ ਸ਼ਿਕਾਇਤ ਪਰ ਸਰ ਕੋਈ ਕਾਰਵਾਈ ਹੋ ਰਹੀ ਮੈਨੂੰ ਕੁਝ ਇਨਸਾਫ ਨਹੀਂ ਮਿਲ ਰਿਹਾ ਪਰ ਤੁਹਾਡੇ ਤੋਂ ਜਾਬ ਮਲਾਏ ਵਾਲੇ ਫਸਲੇ ਦਾ ਜਨਾਬ ਨੇ ਵੀ ਮੇਰੇ ਪੁੱਤ ਸਰ ਮੈਂ ਨੇ ਸਭ ਤੋਂ ਵੱਡਾ ਲਾਸਰ ਮੇਰੇ ਘਰ ਵਾਲੇ ਦਾ ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ ਨਾ ਉਹ ਮੇਰੇ ਤੋਂ ਬਿਨਾਂ ਰਹਦੇ ਸੀ ਕਿ ਸਤ ਮੈਂ ਹੁਣ ਤੁਸੀਂ ਕਹਿ ਰਹੇ ਹੋ ਕਿ ਹਾਂ ਕਿਸ ਕਿ ਇਲਜ਼ਾਮ ਲਗਾ ਰਹੇ ਸਰ ਕਿਉਂ ਇਲਜ਼ਾਮ ਲਗਾ ਰਹੇ ਸਰ ਮੈਨੂੰ ਨਹੀਂ ਪਤਾ ਪ੍ਰਾਪਰਟੀ ਬਸ ਇਲਜ਼ਾਮ ਲਗਾ ਰਹੇ ਕਿ ਸਾਰੀ ਪ੍ਰਾਪਰਟੀ ਮੇਰੀ ਨਨਾਰਨੋ ਮੇਲਸ ਵਿੱਚ ਇਹ ਲੜਾਈ ਕਿ ਬੱਕਾਟ ਹੋ ਰਹੀਦਾ ਹੈ ਇਹ ਤੁਹਾਡੇ ਕੋਲੋਂ ਕਹਿੰਦੇ ਮਾਰਿਆ ਜਾਂਦਾ ਹੈ ਮਾਰਿਆ ਨਹੀਂ ਸਸਕਰ ਬੰਦੇ ਸੀ ਲੜਾਈ ਨਹੀਂ ਸਰ ਕੋਈ ਗੱਲ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀਗੀ ਸਰ ਜੇ ਮੰਨ ਲਓ ਜੇ ਲੜਾਈ ਥੋੜੀ ਬਹੁਤੀ ਹੁੰਦੀ ਵੀ ਸੀ ਤਾਂ ਸਵੇਰੇ ਸਰ ਮੇਰੇ ਕੋਲ ਮਾਫੀ ਮੰਗ ਲੈਣੀ ਸੀ ਦੇ ਦੋਨਾਂ ਵਿੱਚ ਇੱਕ खासियत ਸੀ ਕਿ ਜੇ ਅਸੀਂ ਲੜੇ ਜਣਾ ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਹੈ ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਕੁਮੈਂ ਚੱਲ ਜਾਣਾ ਵਾ ਤੁਸੀਂ ਆਲੇ ਦੁਆਲੇ ਘੁਮਾਣੀਆਂ ਸਾਰਿਆਂ ਨੂੰ ਪੁੱਛ ਸਕਦੇ ਹੋ ਦੁੱਧ ਘੜੇ ਹੱਥ ਪੰਡਿਆਥੋਂ ਦੀ ਤੁਸੀਂ ਉਹ ਕਿੱਥੇ ਸੀ ਤੁਹਾਨੂੰ ਕੋਈ ਬਤਾ ਲਗਾ ਸਰ ਮੈਂ ਆਪਣੇ ਪੇਕੇ ਘਰ ਸੀਗੀ ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਾਨ ਮੇਰੇ ਘਰ ਵਾਲੇ ਦੇ ਮੋਬਾਈਲ ਤੇ ਸਟੇਟਸ ਲਗਾਉਂਦੀ ਆ ਕਿ ਉਹਨਾਂ ਦਾ 10 ਵਜੇ ਸੰਸਕਾਰ ਆ ਉਹ ਵੀ 9 ਵਜੇ ਸਟੇਟਸ ਲਗਾ ਦਈਆ ਤੇ ਮੈਂ ਉਹਨਾਂ ਨੂੰ ਫੋਨ ਹੀ ਕਰਦੀ ਆ ਮੈਂ ਕਿਹਾ ਦੀਦੀ ਸੱਚੀ ਮੇਰੇ ਹਸਬੰਦ ਨੇ ਡੱਟੂ ਹੇ ਇੱਥੇ ਤੇ ਦੀਦੀ ਨੇ ਕਿਹਾ ਕਿ ਤੂੰ ਇੱਥੇ ਆ ਕੇ ਵੇਖ ਤੇ ਮੈਂ ਤੂ ਮੇਰੇ ਭਰਾ ਨੂੰ ਖਾ ਗਈ ਐ ਐਦਾ ਐਦਾ ਬੋਲੀ ਗਏ ਆ ਫਿਰ ਮੈਂ ਫੋਨ ਕੱਟ ਦਿੱਤਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਐ ਮੈਂ ਕਿਹਾ ਤੁਸੀਂ ਰੋਕ ਲਓ ਕਿਉਂਕਿ ਸਾਡੇ 9 ਸਾਲਾਂ ਬਾਅਦ ਬੱਚਾ ਹੋਇਆ ਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਇਓ ਪਰ ਨਹੀਂ ਰੋਕਿਆ ਗਿਆ ਮੈਂ 112 ਕਾਲ ਨੰਬਰ ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ ਜਿੰਨੀ ਦੇਰ ਤੱਕ ਪੁਲਿਸ ਮੌਕੇ ਪਹੁੰਚੀ ਤੇ ਮੈਂ ਪਹੁੰਚੀ ਆ ਉਹਨੇ ਦੇਨ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ ਕਿਉਂਕਿ ਅਮਨੀ ਸਹਿੰਦੀਆਂ ਜਿੰਨ ਪਰ ਉਹਨਾਂ ਨੂੰ ਵੀ ਮੇਰੀ ਨਨਾਨ ਨੇ ਤੱਕੇ ਮਾਰ ਕੇ ਘੜ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ ਦੇਸ ਕਰਕੇ ਸਜਨਾ ਅਗਰਵਾਲ ਜੋ ਮੇਰੀ ਨਨਾਨ ਆ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ ਵਿੱਚ ਬੋਲੀ ਤੇ ਉਹ ਤੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ ਜਿਸ ਕਾਰਨ ਮੇਨੋਂ ਉਹਨਾਂ ਦੀ ਹਸਤੀਆਂ ਵੀ ਨਹੀਂ ਮਿਲਦੀਆਂ ਪਈਆਂ ਉਹ ਹਜੇ ਵੀ ਹਸਤੀਆਂ ਦੁਰਗਾਣਾ ਮੰਦਿਰ ਆ ਕਿਉਂਕਿ ਮੇਰੇ ਕੋਲ ਕੋਈ ਪਰਚੀ ਆ ਨਹੀਂ ਆ ਅਗਰ ਉਹ ਮਨੁਸਤੀਆਂ ਵੀ ਨਹੀਂ ਦੇ ਦੇ ਉਹ ਕਰ ਦਿੱਤਾ ਇਹ ਸਾਰੇ ਪਰਿਵਾਰ ਨੇ ਕਿਤੇ ਨਹੀਂ ਦੇ ਰਹੇ ਮੈਂ ਹੁਣੇ ਕੱਲ੍ਹ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੰਦ ਦੀ ਦੁਕਾਨ ਤੋਂ ਇਹ ਚੋਰੀ ਹੋ ਰਿਹਾ ਹੈ ਤੇ ਇਸ ਕਰਕੇ ਮੈਂ ਫਿਰ ਕੱਲ੍ਹ ਤੋਂ ਸਿਰ ਆਪਣੀ ਉੱਪਰ ਵਾਲੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ ਜਾ ਕੇ ਸਾਵਨਾ ਹੀ ਮਿਲਦਾ ਅਗਲੀ ਰਣਨੀਤੀ ਤੁਹਾਡੀ ਕੀ ਹੈ ਉਸ ਨੂੰ ਆਸਰਾ ਦੇ ਮੈਨੂੰ ਜੇ ਅਗਰ ਨਹੀਂ ਇਨਸਾਫ ਮਿਲਦਾ ਤਾਂ ਮੈਂ ਇੱਥੇ ਸਾਡੇ ਚੋਂ ਵਿੱਚ ਧੰਨਾ ਦੇਣਾ ਚਾਹੀਆ ਹਾਂ ਹਾਂ ਇਹ ਤਾਂ ਲਗੀ ਨਹੀਂ ਮੇਰਾ ਸੁਨੀਤਾ ਨਾਮ ਹੈ ਕੀ ਲੱਗਦੀ ਤੁਹਾਡੀ ਮੇਰੀ ਬੇਟੀ ਲੱਗਦੀ ਹੈ ਕੀ ਗੱਲ ਹੋਈ ਆ ਜੀ ਸਰ ਇਹਨਾਂ ਦਾ ਆਪਸ ਵਿੱਚ ਬਸ ਇਦਾਂ ਹੀ ਆ ਉਹ ਸੱਸ ਸਤੇ ਨਾਨ ਨਾਲੋਂ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ ਬਾਂਜਾ ਬਾਂਜਾ ਤੇ ਮੁੰਡੇ ਦਾ ਸੀ ਵਿਆਹ ਕਿਤੇ ਹੋਰ ਕਰ ਦਿੰਨੇ ਆ ਪਰ ਮੁੰਡਾ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਣਾ ਚਾਹੇ ਮੈਂ ਦਵਾਈਆਂ ਖਾਵਾਂ ਜੋ ਮਰਜ਼ੀ ਖਾਵਾਂ ਸੀ ਆਪਣਾ ਲਾਜ ਜ਼ਰੂਰ ਕਰਾਂਗੇ ਫਿਰ ਇਹਨਾਂ ਨੇ ਆਪਣਾ ਲਾਜ ਵੀ ਉਹ ਲਾਜ ਕਰਨ ਤੋਂ ਵੀ ਰੋਕ ਦਿੰਿਆ ਸੀ ਵੀ ਅਸੀਂ ਇਹਨਾਂ ਦਾ ਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ ਬਹੁਤ ਰੋਕਿਆ ਉਹਨਾਂ ਨੇ ਪਰ ਮੁੰਡਾ ਫੇਰ ਵੀ ਜਨਾਨੀ ਤੇ ਕਹਿਣ ਤੇ ਬੱਬਲ لال ਜੀ ਦੇ ਗਏ ਉੱਥੇ ਇਹਨਾਂ ਨੇ ਦਵਾਈ ਦੁਈ ਖਾਧੀ ਆ ਉੱਥੇ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ 9 ਸਾਲਾਂ ਬਾਅਦ ਬੇਟਾ ਹੋਇਆ ਤੇ ਫਿਰ ਮੈਂ 12 ਫਰਵਰੀ ਤੋਂ ਇਹਨਾਂ ਨੂੰ ਸੱਸ ਬੱਚਾ ਜਦੋਂ 2 ਮਹੀਨੇ ਹਸਪਤਾਲ ਅਸੀਂ ਰਹੇ ਆ ਬੇਬੇ ਨਾਨਕੀ ਤੇ ਬੇਟਾ ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ 2 ਮਹੀਨੇ ਦੁਕਾਨ ਉੱਥੇ ਹਸਪੀਟਲ ਸੜਨਾ ਹਸਪੀਟਲ ਉੱਥੇ ਨਾਲ ਰਹੇ ਤੇ ਫਿਰ ਜਦੋਂ ਬੱਚਾ ਆ ਤਾਂ ਅਸੀਂ ਘਰ ਰਨ ਲੈ ਕੇ ਆਏ ਤੇ ਸੱਸ ਕਹਿੰਦੀ ਆ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ ਮੈਂ ਕਿਹਾ ਕੋਈ ਨਹੀਂ ਮੈਂ ਲੈ ਜਾਾਂਗੀ ਤੇ ਅਗਲੇ ਦਿਨ 12 ਫਰਵਰੀ ਨੂੰ ਉਹ ਆਪਣੇ ਘਰ ਲੈ ਆਏ ਆ ਘਰ ਲਿਆਉਣ ਤੋਂ ਬਾਅਦ 19 ਤਰੀਕ ਨੂੰ 19 ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿੰਦੀ ਡੈਥ ਹੋ ਗਈ ਆ ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ ਉਹਦੀ ਪੈਰ ਥੱਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋਕ ਹੀ ਗਿਆ ਉਹ ਚੰਗਾ ਪਲਤ ਹੈਗਾ ਉਹਨਾਂ ਕੋਈ ਬਿਮਾਰ ਸੀ ਨਾ ਕੋਈ ਇੰਦਾ ਦੀ ਹਰਕਤ ਕਰੀ ਨਹੀਂ ਸਕਦਾ ਸੀ ਜਿਹੜਾ ਆਪਣਾ ਨੂੰ ਮਾਰ ਲਵੇ ਇਹਨਾਂ ਨੇ ਕਿਹਾ ਕਿ ਉਹ ਜੇ ਵਿੱਚ ਸਲਫਾਸ ਦੀਆਂ ਗੋਲੀਆਂ ਨਿਕਲੀਆਂ ਜੇ ਉਹਨਾਂ ਦੇ ਭੈਣ ਨੂੰ ਪਤਾ ਸੀ ਤੇ ਉਹਨੂੰ ਰੋਕਿਆ ਕਿਉਂ ਨਹੀਂ ਕਿ ਉਹਨਿਹੋ ਕਿਹਾ ਤੇ ਸਾਨੂੰ ਇਨਸਾਫ ਦਵਾਇਆ ਜਾਇਆ ਕਿ ਉਹ ਬੱਚੇ ਨੂੰ ਹੋਇਆ ਕਿ ਇਹ 40 ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ ਮਾਂ ਤੇ ਧੀ ਕੋਲ ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹ ਮੰਗ ਕਰ ਹੁਣ ਇਹਨਾਂ ਨੇ ਵੀ ਉਹ ਤੋਂ ਦੁਖੀ ਹੋ ਗਏ ਜਿਹੜੇ ਮੁੰਡੇ ਨੂੰ ਤੁਹਾਡੀਆਂ ਹਾਂਜੀ ਇਹੀ ਮੰਗ ਕਰਦੇ ਆ ਕਿ ਕੁੜੀ ਤਾਂ ਮੇਰੇ ਕੋਲ ਸੀ ਤਾਂ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਤੇ ਇਹ ਰਾਸਪੜ ਕਰਦੇ ਸੀ ਕਹਿੰਦੇ ਲੜਦੇ ਸੀ ਆਪਸ ਵਿੱਚ ਦੋਵੇਂ ਜੀ ਕਰਦੇ ਲੜਦੇ ਬੋਤ ਘਟ ਸੀ ਜਿੱਦਾਂ ਆਪਸੇ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਆ ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ ਕੋਈ ਵਾਲੀ ਦੀ ਲੜਾਈ ਨਹੀਂ ਸੀ ਇਹ ਇਦਾਂ ਦੀ ਵੀ ਜਿੱਦਾਂ ਮਰਨ ਤੱਕ ਕਾਰਨ ਹੋ ਜਵੇ ਇਹਨਾਂ ਦਾ ਕਿੰਨੇ ਪਹਿਲਾਂ ਵੀ ਕੀਰ ਮਰ ਜਾ ਕੇ ਸੂਹਰ ਕੇ ਕਿੰਦੇ ਬਾਰੇ ਸੰਸਾਰ ਪੁੱਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾ ਮਿੰਟ ਸਟਾਰਟ ਕੀਤਾ ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ ਤੁਹਾਡੀ ਮੰਗ ਆ ਵੀ ਮੇਰੀ ਕੁੜੀ ਨੂੰ ਇਨਸਾਫ ਦੋਇਆ ਜਾਵੇ ਜੋ ਇਹਨਾਂ ਨੇ ਕੀਤਾ ਖੁਦ ਇਹਨਾਂ ਨੇ ਆਪ ਕੀਤਾ ਆਪ ਦੱਸਣ ਸਾਨੂੰ ਵੀ 40 ਦਿਨ ਤੁਹਾਡੇ ਕੋ ਮੁੰਡਾ ਸੀ ਕੀ ਹੋਇਆ ਉਹਦੇ ਨਾਲ ਧਮਕੀ ਮਿਲਦੀ ਆ ਕੁੜੀ ਨੂੰ بار بار ਧਮਕੀ ਦਿੰਦੀ ਐ ਤੋ ਘਰੋਂ ਨਿਕਲ ਜਾ ਉੱਥੋਂ ਅੰਮ੍ਰਿਤਸਰ ਛੱਡ ਕੇ ਚਲੇ ਜਾਓ ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ ਇਹ ਮੰਗ ਕਰ ਰਹੀ ਮੰਗੇ ਮੈਂ ਕਰਦੀਆਂ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ ਹੁਣ ਸਰਪੀ ਇਹੋ ਜਿਹਾ ਮਾਮਲਾ ਆਇਆ ਜਿਹੜੀ ਗੱਤ ਉਹ ਵਾਲੀ ਐ ਇੱਥੇ ਇੱਕ ਸਾੜਕੋ ਨਾ ਦੋਨਾਂ ਧਰਾਂ ਲੋ ਦੀ ਤਰਕਾਸਤ ਆਈ ਸੀ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ ਉਹਦੀ ਵਾਈਫ ਅਲਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਹੀ ਐ ਜਿੱਦੇ ਸਾਰਾ ਪਰਿਵਾਰ ਤੇ ਪਰ ਉਹਨਾਂ ਲੋ ਜਿਹੜਾ ਉਹਨਾਂ ਜਿਨ੍ਹਾਂ ਦਾ ਬੇਟਾ ਦੀ ਡੈਥ ਹੋਈ ਆ ਉਹ ਕਹਿ ਰਹੇ ਵੀ ਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ ਤੇ ਉਹਨਾਂ ਦਾ ਆਪਸ ਚ ਉਹਨਾਂ ਦਾ ਰੂਸ ਆ ਤੇ ਇਹ ਅ ਦਰਖਾਸਤ ਦੋਵਾਂ ਪਤਰਾਂ ਲੈ ਸੁਣਾਈ ਕਰ ਰਹੇ ਨੇ ਘਰ ਦੇ ਬੜਵਾਂ ਨੇ ਇੱਕ ਗਾਲੀ ਕੱਢੀ ਸੀ ਮੇਰੇ ਨੂੰ ਘਰ ਦੇ ਬੜਵਾਂ ਨੇ ਪ੍ਰੋਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਪੁੱਤਰਾਂ ਦਾ ਦੋਵਾਂ ਇੱਕ ਦੂਜੇ ਤੇ ਦੋਸ਼ ਲਾ ਰਹੇ